ਉਹ ਲਿਆ, ਹਜੇ ਰੇਤਾ ਨਹੀਂ ਬਣਿਆ।
ਆ ਲਓ ਮਿਸਤਰੀ ਜੀ।
ਆ ਬੱਠਲ ਗੋਹੇ ਵਾਲਾ ਚੱਕ ਲਿਆ ਤੂੰ ਓਏ।
ਉਹਨਾਂ ਨੇ ਇਹੋ ਜਿਹੀ ਦਿੱਤਾ, ਹੁਣ ਮੈਂ ਕੀ ਕਰਾਂ ਜੀ?
ਬੋਲਦੀ ਤਾਂ ਉਹ ਬਾਹਲਾ ਹੁੰਦੀ ਆਪਦੇ ਆਪ ਨੂੰ, ਜਿਵੇਂ ਵੱਡੀ ਸਾਹੂਕਾਰਨੀ ਹੁੰਦੀ ਐ।
ਮੂਤ ਕਰਿਆ ਮੈਂ ਜੀ?
ਉੱਤੇ ਮੂਤ ਦੇ ਮੇਰੇ, ਇਹ ਸਾਲੇ ਆਉਣ ਸਾਰ ਲੱਗ ਜਾਣਗੇ, ਹਜੇ ਰਤਾ ਇੱਕ ਨਹੀਂ ਲਾਇਆ।
ਉਹ ਸਿਆਲਾਂ ਕਰਕੇ ਵੱਧ ਆਉਂਦਾ ਜੀ, ਅਸੀਂ ਵਗ ਜਾਂ ਜੀ?
ਜਾ ਭੱਜ ਜਾ, ਸੀਜ਼ਨੇ ਚ ਆਇਆ ਓਏ। ਵਗ ਜਾ, ਵਗ ਜਾ, ਛੇਤੀ ਆ ਜੀਂ।
ਮਿਸਤਰੀਆ, ਆ ਗਿਆ ਤੂੰ?
ਦੇਖ ਲਓ ਜੇ ਕਹਿੰਦੇ ਹੋ ਵਗ ਜਾਂਦੇ ਆ।
ਤੈਨੂੰ ਤਾਂ ਛੇੜਨਾ ਭੈੜਾ ਭਰਿੰਡਾਂ ਦੇ ਖੱਖਰ ਨੂੰ।
ਫਿਰ ਫਾਨੇ ਕਿਉਂ ਲੈਂਦੇ ਹੋ ਜੀ, ਜਾ ਕੇ ਕੋਈ ਕੰਮਕਾਰ ਕਰ ਲੋ। ਆਹ ਦੇਖ ਲਓ, ਵਿਹੜੇ 'ਚ ਭਾਂਡੇ ਐ ਖਿੱਲਰੇ ਪਏ ਨੇ ਜਿਵੇਂ ਠੇਕੇ 'ਚ ਪਊਏ ਖਿੱਲਰੇ ਪਏ ਹੁੰਦੇ ਨੇ।
ਖਿੱਲਰੇ ਰਹਿਣ ਦੇ, ਮੈਨੂੰ ਤਾਂ ਮੇਰੀ ਸੱਸ ਕਹਿ ਕੇ ਗਈ ਆ, ਇਹਨਾਂ ਤੇ ਗੌਰ ਰੱਖੀਂ, ਨਾਲੇ ਅੱਖ ਜਿਹੀ ਮੀਚ ਕੇ ਦੇਖੀਂ, ਕਿਤੇ ਕੰਧ ਤਾਂ ਨੀ ਟੇਢੀ ਵਿੰਗੀ ਕੱਢਦੇ।
ਆ ਓਏ।
ਮਿਸਤਰੀ। ਹਾਂ। ਇਹ ਬਾਹਲੀ ਸਿਰ ਸਿਰ ਚੜ੍ਹੀ ਜਾਂਦੀ ਐ।
ਖੜ ਜਾ ਯਾਰ ਇੱਕ ਮਿੰਟ, ਆ ਇੱਟ ਜਿਹੀ ਲਾ ਲਾਂ ਮੈਂ। ਨਾ ਅੱਖ ਮੀਚ ਕੇ ਦੇਖਣ ਨੂੰ ਕੀ ਤੂੰ ਪੂਨੇ ਇੰਜੀਨੀਅਰਿੰਗ ਦਾ ਕੋਰਸ ਕਰਕੇ ਆਈ ਐ? ਨਾਲੇ ਤੁਹਾਨੂੰ ਕੀ ਪਤਾ ਕੰਧ ਵਿੰਗੀ ਟੇਢੀ ਦਾ? ਸਾਰਾ ਟੱਬਰ ਤਾਂ ਤੁਹਾਡਾ ਐ ਤੁਰਦਾਗਾ ਟੇਢਾ ਟੇਢਾ ਐ, ਐ ਜਿਵੇਂ ਭੈਣਾ ਰੋਡਵੇਜ ਬੱਸ ਦਾ ਸੈਂਟਰ ਬੋਲਟ ਟੁੱਟਿਆ ਹੁੰਦਾ ਐ।
ਬੱਚੂ, ਤੇਰੇ ਸਿਰ ਤੇ ਖੜ ਕੇ ਕੰਮ ਕਰਾਊਂ, ਚਾਹ ਲੈ ਕੇ ਆਉਣੀ ਆ।
ਮਿਸਤਰੀ ਜੀ। ਇਹ ਆਪਾਂ ਨੂੰ ਸਿੱਧਾ ਹੀ ਬੋਲੀ ਜਾਂਦੀ ਐ।
ਉਹ ਯਾਰ ਸਿੱਧਾ ਤਾਂ ਇਹਨੇ ਬੋਲਣਾ, ਇਹਨੂੰ ਪੂਰਾ ਡੱਕਾ ਅਕਲ ਨਹੀਂ ਹੈਗੀ ਬੋਲਣ ਦੀ। ਆਪਾਂ ਨੂੰ ਨਹੀਂ ਕਹਿੰਦੀ ਤੀ ਮੈਂ ਰਣਬੀਰ ਕਾਲਜ ਚ ਪੜ੍ਹੀ ਆਂ, ਰਣਬੀਰ ਕਾਲਜ ਚ ਪੜ੍ਹੀ ਆਂ, ਕੋਈ ਇਹ ਰਣਬੀਰ ਕਾਲਜ ਚ ਨਹੀਂ ਪੜ੍ਹੀ ਹੈਗੀ।
ਹਾਂਜੀ।
ਇਹ ਤਾਂ ਉੱਥੋਂ ਦੀ ਮੂਹਰ ਦੀ ਵੀ ਨਹੀਂ ਲੰਘੀ ਰਣਬੀਰ ਕਾਲਜ ਦੇ।
ਅੱਛਾ ਜੀ।
ਤੇ ਬਾਕੀ ਨਾ ਮੈਨੂੰ ਇਹਦੇ ਘਰ ਵਾਲਿਆਂ ਨੇ ਸਾਰਾ ਕੁਝ ਸੱਚ ਦੱਸਤਾ।
ਅੱਛਾ ਜੀ।
ਇਹ ਤਾਂ ਤੀਜੀ ਕਲਾਸ ਚੋਂ ਤਿੰਨ ਵਾਰੀ ਫੇਲ ਹੋ ਗਈ ਤੀ, ਮੁੜ ਕੇ ਉਹਨਾਂ ਨੇ ਲਾਈ ਨਹੀਂ ਹੈਗੀ ਸਕੂਲ।
ਆ ਲਓ ਮਿਸਤਰੀ ਚਾਹ।
ਇਹ ਚ ਚਾਹ ਚੂ ਪੱਤੀ ਦਾ ਨਿੱਜ ਲਿਆ ਕਰੋ, ਪਾ ਲਿਆ ਕਰੋ, ਲੱਸੀ ਚ ਘੋਲ ਕੇ ਜੇ ਫੜਾ ਦਿੰਦੇ ਹੋ। ਹਾਂ।
ਇੰਨੀ ਤੇਜ਼ ਚਾਹ ਪੱਤੀ ਪੀ ਕੇ ਤੂੰ ਖਰਸ਼ ਪਵਾਉਣੀ ਆ?
ਖਰਸ਼ ਖੁਰਸ਼ ਨਹੀਂ ਸਾਡੇ ਪੈਂਦੀ, ਰੋਜ਼ ਤਾਂ ਅਸੀਂ ਪਊਆ ਆਪਰੇਟ ਕਰਦੇ ਆਂ।
ਬੂ ਮੈਂ ਮਰ ਜਾਂ, ਮਿਸਤਰੀ ਤੂੰ ਦਾਰੂ ਵੀ ਪੀਨਾ?
ਕੋਠੇ ਤੇ ਚੜ੍ਹ ਜਾਓ ਮਾਈਕ ਲੈ ਕੇ।
ਤੂੰ ਤਾਂ ਮਿਸਤਰੀਆ ਬਾਹਲਾ ਬੋਲਦਾ, ਤੇਰੇ ਨਾਲ ਦਾ ਤਾਂ ਸਾਊ ਲੱਗਦਾ।
ਸਾਊ ਕਾਹਨੂੰ ਐ, ਮਿਚਕ ਮਿੰਨਾਗਾ ਮੇਰਾ ਸਾਲਾ, ਸਿੰਗੜੀਆਂ ਤਾਂ ਇਹੀ ਸੇੜਦਾ ਐ।
ਕੀ ਕਹਿਣਾ ਐ?
ਪਤਾ ਨਹੀਂ, ਤੁਸੀਂ ਪਰੇ ਵਗ ਜਾਓ ਇੱਥੋਂ।
ਚੱਲ ਜਾਨੀ ਆ, ਇਹਨਾਂ ਦੀ ਰੋਟੀ ਦਾ ਵੀ ਪੇਖੜ ਵੱਢ ਏ ਦਿੰਨੀ ਆ।
ਕਰਾਂ।
ਲਓ ਜੀ।
ਓਏ ਇੱਟ ਹੀ ਫੜਾਈ ਨਾ, ਰੋੜਾ ਰੂੜਾ ਨਹੀਂ ਹੈਗਾ।
ਰੋਟੀ ਵੀ ਇਹਨਾਂ ਦੇ ਮੱਥੇ ਮਾਰ ਹੀ ਆਉਣੀ ਆ। ਮਿਸਤਰੀ, ਰੋਟੀ ਖਾ ਲਓ।
ਆ ਗਏ ਜੀ, ਆ ਗਏ। ਲੈ ਓਏ ਖਾ ਲਾ ਰੋਟੀਆਂ, ਭੈਣਾ ਕਹਿੰਦਾ ਜੀ ਭੁੱਖ ਲੱਗੀ ਹੋਈ ਐ। ਆ ਜਾ।
ਆ ਫੜੋ ਰੋਟੀ।
ਆ ਕੀ ਹੈਗਾ ਜੀ?
ਜੇ ਕਦੇ ਖਾਧੀ ਹੋਵੇ ਫਿਰ ਤਾਂ ਤੁਹਾਨੂੰ ਪਤਾ ਹੋਵੇ, ਇਹਨੂੰ ਅੰਗਰੇਜ਼ੀ 'ਚ ਰੌਂਡ ਅੱਲ ਦੀ ਸਬਜ਼ੀ ਕਹਿੰਦੇ ਨੇ। ਇਹ ਅੱਲ 'ਚ ਗੋਲ ਗੋਲ ਕੱਟ ਕੇ ਬਣਾਏ ਨੇ, ਨਾਲੇ ਇਹ ਠੰਡੀ ਹੁੰਦੀ ਆ। ਆ ਜਿਹੜਾ ਤੇਰੇ ਮੂੰਹ ਤੇ ਦਾਗ ਜਿਹਾ ਪਿਆ ਹੋਇਆ ਨਾ, ਇਹ 5 ਦਿਨਾਂ 'ਚ ਚੱਕ ਦੂ ਬੱਚੂ।
ਮਕਲਾਬਾ ਚੱਕ ਦੂਗੀ ਇਹ ਦਾਗ। ਅੱਜ ਪੂਰੇ 18 ਦਿਨ ਹੋ ਗਏ ਸਾਨੂੰ ਅੱਲਾਂ ਖਾਂਦਿਆਂ ਨੂੰ।
ਇਹ ਕੀ ਤੁਹਾਡੇ ਸੰਘ ਚੜ੍ਹਦੀ ਆ, ਵਲੇਟ ਕੇ ਪਰੇ ਕਰੋ।
ਧਰ ਓਏ, ਆ ਜਾ ਉਰੇ, ਧਰ ਦੇ। ਆ ਜਾ ਓਏ, ਆ ਜਾ, ਮੈਂ ਬੂਟ ਜੇ ਪਾ ਲਾਂ। ਆ ਜਾ, ਥੱਲੇ ਧਰ ਇਹਨਾਂ ਨੂੰ। ਆਹ ਫੜਾ ਪਹਿਲਾਂ ਤੀਰ ਕਮਾਨ ਜਿਹਾ, ਉਹ ਤੀਰ ਕਮਾਨ ਜਿਹਾ ਫੜਾ ਦੂਜਾ ਯਾਰ, ਆਹ ਫੜਾ।
ਕੋਈ ਨਹੀਂ ਆਉਂਦਾ।
ਹਲੋ ਜੀ।
ਹੇਰੀ।
ਪ੍ਰੈਸ ਕਰ ਦੋ ਜਮਾ ਜੀ।
ਹੈਂ? ਜਾਣਦਾ।
ਜਾਣ ਦੋ, ਜਾਣ ਦੋ। ਸੱਟ ਲਾ ਲੂਗਾ ਇਹ ਨਾਲ।
ਹੈਂ?
ਆ ਪਈ ਹੈ ਜੀ ਫੱਟੀ।
ਪਰੇ ਹੋ ਜਾ, ਭੱਜਿਆ ਓਏ।
ਬੇ ਮਿਸਤਰੀਆ!
ਹਾਂਜੀ।
ਹਾਂਜੀ ਤਾਂ ਠੀਕ ਆ, ਜਿਹੜਾ ਚਵਾਰੇ ਤੇ ਤੂੰ ਫਰਸ਼ ਲਾ ਕੇ ਆਇਆ ਉਹ ਤੇ ਗਿੱਠ ਗਿੱਠ ਪਾਣੀ ਖੜ ਜਾਂਦਾ ਹੈ।
ਫਿਰ ਖੜਾ ਰਹਿਣ ਦੇ, ਤੇਰੇ ਕੀ ਸੰਗ ਝੜਦਾ ਹੈ?
ਹੁਣ ਫਰਸ਼ ਪੱਟ ਕੇ ਦੁਬਾਰੇ ਲਾਉਣਾ ਪਊ।
ਫਰਸ਼ ਪੱਟਣ ਦੀ ਕੀ ਲੋੜ ਹੈ? ਪਾਈਪ ਪੱਟ ਕੇ ਦੇਖ ਲਈ, ਕਿਤੇ ਅੱਲਾਂ ਨਾ ਫਸ ਗਈਆਂ ਹੁਣ।